ਅੱਜ ਅੱਡਾ ਜੈਤੀਪੁਰ ਚ ਰਾਮਨੌਮੀ ਦਾ ਤਿਉਹਾਰ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਹਲਕਾ ਮਜੀਠਾ ਦੇ ਕਸਬਾ ਜੈਂਤੀਪੁਰ ਚ ਰਾਮਨੌਮੀ ਦਾ ਤਿਉਹਾਰ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਕਸਬਾ ਜੈਂਤੀਪੁਰ ਦੇ ਸਰਪੰਚ ਗੁਰਮੀਤ ਸਿੰਘ ਬੱਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਮਨਮੋਹਨ ਸਿੰਘ ਢਿੱਲੋਂ ਨੇ ਸ਼ੋਭਾ ਯਾਤਰਾ ਦਾ ਸਵਾਗਤ ਕਰਕੇ ਹਿੰਦੂ ਸਿੱਖ ਏਕਤਾ ਦੀ ਮਿਸਾਲ ਕਾਇਮ ਕੀਤੀ। ਇਸ ਮੌਕੇ ਤੇ ਹਿੰਦੂ, ਸਿੱਖ, ਈਸਾਈ ਭਾਈਚਾਰੇ ਦੇ ਲੋਕਾਂ ਨੇ ਸ਼ਿਰਕਤ ਕੀਤੀ ਤੇ ਇਸ ਮੌਕੇ ਲੰਗਰ ਭੰਡਾਰੇ ਵੀ ਅਤੁੱਟ ਵਰਤਾਏ ਗਏ।
ਤੇ ਸ਼ੁਭ ਦਿਹਾੜੇ ਤੇ ਰਾਧਾ ਕ੍ਰਿਸ਼ਨ ਮੰਦਿਰ ਵੱਲੋਂ ਸਾਰੇ ਅੱਡੇ ਦੇ ਸਹਿਯੋਗ ਦੇ ਨਾਲ ਅੱਜ ਇਹ ਬਹੁਤ ਵਧੀਆ ਰਾਮਨੌਮੀ ਦੀ ਯਾਤਰਾ, ਜਿਹੜੀ ਰਥ ਯਾਤਰਾ ਕੀਤੀ ਹੈ।
ਸੰਗਤਾਂ 'ਚ ਬਹੁਤ ਉਤਸ਼ਾਹ ਤੇ ਬਹੁਤ ਹੀ ਪਿਆਰ ਆ। ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਸਾਡੇ ਸਮਾਜ ਦੇ ਵਿੱਚ ਰੋਜ਼ ਹੋਣੇ ਚਾਹੀਦੇ ਆ। ਹਰ ਦਿਨ ਢੰਗ ਦੇ ਉੱਤੇ ਇਹਨਾਂ ਨੂੰ ਮਨਾਇਆ ਜਾਣਾ ਚਾਹੀਦਾ ਤਾਂ ਜੋ ਅਸੀਂ ਆਪਣੇ ਵਿਰਸੇ ਨੂੰ ਨਾ ਭੁੱਲੀਏ ਤੇ ਅਸੀਂ ਉਹਦੇ ਨਾਲ ਲੱਗੇ ਰਹੀਏ।
ਇਹ ਕਿੱਥੋਂ ਸ਼ੁਰੂ ਹੋ ਕੇ ਕਿਹੜੇ ਕਿਹੜੇ ਥਾਵਾਂ ਤੇ?
ਇਹ ਅੱਜ ਅ, ਸਵੇਰੇ ਚਾਰ ਸ਼ਾਮੀ ਚਾਰ ਵਜੇ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਤੋਂ ਸ਼ੁਰੂ ਕੀਤੀ ਗਈ ਹੈ ਯਾਤਰਾ। ਸਾਰੀਆਂ ਗਲੀਆਂ ਦੇ ਵਿੱਚੋਂ ਹੋ ਕੇ ਤੇ ਬਾਜ਼ਾਰ ਦੇ ਵਿੱਚੋਂ ਹੋ ਕੇ ਸਾਰਿਆਂ ਕੋਲੋਂ ਹੁਣ ਇਹਨਾਂ ਦੀ ਸਮਾਪਤੀ ਫਿਰ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਦੇ ਵਿੱਚ ਹੋਈ ਹੈ ਤੇ ਥਾਂ ਥਾਂ ਤੇ ਸਾਰਿਆਂ ਨੇ ਇਹਨਾਂ ਦਾ ਜੀ ਆਇਆਂ ਕੀਤਾ ਵਾ। ਤੇ ਮੈਂ ਇਹੀ ਕਹਾਂਗਾ, ਸਾਰੇ ਜਿਹੜੇ ਰਲ ਕੇ ਇਹੋ ਜਿਹੇ ਉਪਰਾਲੇ ਜਿਹੜੇ ਅਸੀਂ ਕਰਦੇ ਰਹੀਏ ਤਾਂ ਜੋ ਸਾਡੇ ਸਮਾਜ ਦੇ ਵਿੱਚ ਤੇ ਸਾਡੇ ਸੰਸਕ੍ਰਿਤੀ ਦੇ ਵਿੱਚ ਇਹ ਚੀਜ਼ਾਂ ਦੀ ਪਹਿਚਾਣ ਬਣੇ। ਜੈ
ਜੈ ਸ਼੍ਰੀ
ਜੀ।
ਹਾਂਜੀ, ਜੋ ਰਾਮਨੌਮੀ ਦੇ ਅੱਜ ਪਵਿੱਤਰ ਤਿਉਹਾਰ ਤੇ ਸਾਰਾ ਅੱਡਾ ਜੈਂਤੀਪੁਰ ਨੇ ਰਲ ਮਿਲ ਕੇ ਸਾਰਿਆਂ ਪਰਿਵਾਰਾਂ ਨੇ ਜੋ ਜੋ ਸ਼ੋਭਾ ਯਾਤਰਾ ਕੱਢੀ ਹੈ ਜੀ, ਅਸੀਂ ਪ੍ਰਸ਼ਾਸਨ ਦਾ, ਸਾਰੀ ਸੰਗਤ ਦਾ, ਅੱਡਾ ਜੈਂਤੀਪੁਰ ਸਾਰਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ੍ਰੀ ਰਾਮ।
India Crime News, जुल्म के खिलाफ जंग। आप देख रहे हैं India Crime News.